ਦੇਖ ਕੇ ਲਿਆਵਾਂ, ਟਾਈਮ ਕਿੰਨਾ ਹੋ ਗਿਆ, ਮੈਡਮ ਸੁੱਤੀ ਨਹੀਂ ਉੱਠੀ ਅਜੇ ਤੱਕ। ਇੰਨਾ ਨਹੀਂ ਕੋਈ ਬਾਹਰੋਂ ਸਬਜ਼ੀ ਤੋੜ ਕੇ ਲਿਆ ਦੇਣੀ ਤੇ ਚੱਲ ਤੋੜ ਕੇ ਲਿਆ ਦਿਆ ਕਰਨ, ਬੰਦਾ ਧਾਰ ਹੀ ਲੈਂਦਾ। ਤੋੜ ਕੇ ਵੀ ਨਹੀਂ ਇਹਨਾਂ ਲਿਆ ਕੇ ਦੇਣੀ ਹੁੰਦੀ। ਹੁਣ ਵੇਖ ਕੇ ਲਿਆਉਣੀ ਆ। ਲੈ, ਵੇ ਕਿੰਨਾ ਸੇਕ ਅਜੇ ਵੀ, ਉੱਤੋਂ ਪੰਜ ਵੱਜ ਕੇ ਤੇ ਸੇਕ ਅਜੇ ਵੀ ਕਿੰਨਾ ਵਾ। ਮੈਂ ਕਿਤੇ ਕਾਲੀ ਨਾ ਹੋ ਜਾਵਾਂ। ਪੈਸੇ ਕਮਾਉਣ ਦਾ ਪਤਾ ਵਾ ਤੇ ਜਿਹੜੇ ਆ ਘਰ ਦੇ ਕੰਮ ਆ ਇਹਨਾਂ ਦਾ ਪਤਾ ਨਹੀਂਗਾ ਵੀ ਇਹ ਕਿਵੇਂ ਕਰਨੇ। ਆ ਕੇ ਟੌਰ ਨਾਲ ਹਜੇ ਤੱਕ ਇਹਦਾ ਨੀਂਦਰਾ ਹੀ ਨਹੀਂ ਪੂਰਾ ਹੋਇਆ ਗਾ। ਲਿਆ ਤੋਰੀਆਂ ਵੇਖਾਂ ਹੈਗੀਆਂ ਕਿ ਨਹੀਂ, ਤੋਰੀਆਂ ਧਰ ਲੈਣੀ। ਤੋਰੀਆਂ ਨਿੱਕੀਆਂ ਨਿੱਕੀਆਂ ਬਾਹਲੀਆਂ ਲੱਗੀਆਂ ਵਾ। ਇੰਨੀ ਏਡੀ ਤੋਰੀ ਨੂੰ ਕੀ ਕਰਾਂ, ਇਹ ਤੇ ਨਿੱਕੀ ਨਿੱਕੀ ਜਿਹੀ ਤੇ ਲੱਗੀ, ਏਡੀ ਕੁ ਲੱਗੀ। ਲੱਭਣ ਤੇ ਕੁਛ ਨਹੀਂ ਦਿਆ ਤੇ ਇੱਕ ਤੋਰੀ ਨੂੰ ਸਿਰ 'ਚ ਮਾਰਨਾ ਵਾ ਉੱਥੇ ਹੈਂ। ਪਰ ਕਿਤੇ ਕੀ ਰਹਿਣਾ ਤੇ ਕੀ ਨਾ ਰਹਿਣਾ। ਮੈਂ ਤਾਂ ਆਖਿਆ ਦੋ ਚਾਰ ਲੱਭ ਜਾਣਗੀਆਂ ਤੇ ਚੱਲ ਧਰ ਲਾਂਗੇ। ਉਤਰੀਆਂ ਵੱਲਾਂ ਵੀ ਐ ਕਿਤੇ ਮੱਛਰੀਆਂ, ਲੱਗਾ ਕੱਖ ਵੀ ਨਹੀਂ ਇਹਨਾਂ। ਚੱਲ ਫਿਰ ਮੈਂ ਕੀ ਕਰਾਂ, ਜਿਹੜੇ ਹੁਣ ਹਲਵੇ ਪਏ ਫਰਿੱਜ 'ਚ ਉਹਦੀ ਸਬਜ਼ੀ ਬਣਾ ਲੈਣੀ ਆ। ਇਹਨੇ ਚੀਕਣਾ ਤਾਂ ਹੈਗਾ ਵਾ ਵੀ ਉਹੀ ਫੇਰ ਧਰ ਲਿਆ। ਹੁਣ ਮੈਂ ਕੀ ਧਰਾਂ, ਮੇਰੇ ਜਾਂ ਤਾਂ ਫਿਰ ਸਬਜ਼ੀ ਲੈ ਆਇਆ ਕਰੇ, ਹੱਥ ਲਮਕਾ ਕੇ ਆ ਜਾਂਦੀ ਤੇ ਚੰਗਾ ਭਲਾ ਪਤਾ ਵਾ ਵੀ ਉਹਨੇ ਧਰਨਾ ਤੇ ਸਬਜ਼ੀ ਸਬਜ਼ੀ ਲੈ ਆਵਾਂ। ਚੱਲ ਮੈਂ ਨਾ ਚੱਲੀਏ ਘਰ, ਦਫਾ ਕਰ ਪਰੇ ਇਹਨੂੰ। ਉਹੀ ਧਰਦੀ ਆ ਜਾ ਕੇ। ਮੈਂ ਉੱਠਦੀ ਮੈਂ ਕਰਦੀ ਗੱਲ, ਇਹ ਨੀ ਗੱਲ ਬਣਨੀ ਜਿੱਦਾਂ ਦੇ ਇਹਨੇ ਪਖੰਡ ਫੜ ਲਏ। ਸਬਜ਼ੀ ਧਰਾਂ, ਜੇ ਕੰਮ ਤੋਂ ਆਉਂਦੀ ਆ ਮੈਡਮ ਤੇ ਇੰਨਾ ਨੀ ਵੀ ਚੱਲ ਆ ਕੇ ਕੰਮ ਹੀ ਕਰਾ ਦੇਵਾਂ। ਪਹਿਲਾਂ ਦੀ ਹੁੰਦੀ ਸੀ ਸਵੇਰੇ ਤੂੰ ਕਰ ਲਿਆ ਕਰੀਂ, ਆ ਕੇ ਮੈਂ ਤੇਰੇ ਨਾਲ ਸਾਰਾ ਕਰਾ ਦਿਆ ਕਰੂੰਗੀ। ਸਾਰਾ ਸਵਾਹ ਕਰਾਉਣਾ ਵਾ। ਜੋ ਕਦੋਂ ਦੀ ਆਈ ਹੁਣ ਦੋ ਵਜੇ ਦੀ ਤੇ ਉਦੋਂ ਦੀ ਆਣ ਕੇ ਸੁੱਤੀ। ਬੰਦਾ ਉੱਠ ਕੇ ਸਬਜ਼ੀ ਚੀਰ ਕੇ ਤੜਕਾ ਤੁੜਕਾ ਹੀ ਲਾ ਦੇਵੇ, ਆਟਾ ਹੀ ਬੰਦਾ ਗੁੰਨ ਦੇਵੇ, ਨਾ ਬਸ ਸੌਣ ਨਾਲ ਆ। ਇਹ ਜ਼ਿਆਦਾ ਥੱਕਦੀ ਦੱਸ, ਮੈਂ ਨੀ ਥੱਕਦੀ ਘਰੇ ਕੰਮ ਕਰਦੀ। ਇਹਨੇ ਪਖੰਡ ਫੜਿਆ, ਇਹਦੇ ਨਾਲ ਮੈਨੂੰ ਗੱਲ ਕਰਨੀ ਪੈਣੀ। ਇਹ ਉੱਠਦੀ, ਇਹਨਾਂ ਨੂੰ ਮੈਂ ਦੱਸਦੀ ਪਤਾ ਇੱਕ ਵਾਰੀ ਚੰਗੀ ਤਰ੍ਹਾਂ ਹੀ। ਪਖੰਡ ਕਰਦੀ ਵਾਧੂ ਦੇ ਕੰਮ ਕਾਹਦੇ ਕਰਨ ਡੈ ਪਈ ਤੇ ਘਰ ਦੇ ਕੰਮ ਇਹਦੇ ਪਿਓ ਕਰਨੇ ਹੁਣ। ਭੋਲੇ ਭਾਲਿਆਂ ਦਾ ਕੋਈ ਜ਼ਮਾਨਾ ਨਹੀਂ। ਬਥੇਰੀ ਮੈਂ ਚੰਗੀ ਬਣ ਬਣ ਵੇਖ ਲਿਆ, ਮੇਰੇ ਕੀ ਇਹਨੇ ਗਲ ਮੈਡਲ ਪਾਤਾ ਚੰਗਿਆਂ ਦਾ। ਇਹਨੂੰ ਉਹਦੇ ਨਾਲ ਗੱਲ ਕਰਨੀ ਪੈਣੀ ਵੀ ਜਾਂ ਤਾਂ ਮੇਰੇ ਨਾਲ ਕੰਮ ਕਰਾਇਆ ਕਰ। ਉਦੋਂ ਤੇ ਆਂਦੀ ਸੀ ਲੀਰਾਂ ਵਾਲੀ ਵੀ ਰਖਾ ਦੂੰਗੀ ਤੈਨੂੰ, ਐਂ ਕਰ ਦੂੰਗੀ। ਕਿੱਥੇ ਲੀਰਾਂ ਵਾਲੀ? ਮਹੀਨਾ ਡੇਢ ਹੋ ਚੱਲਿਆ ਇਹਨੂੰ ਕੰਮ ਤੇ ਜਾਂਦੀ ਨੂੰ ਤੇ ਕਿੱਥੇ ਲੀਰਾਂ ਵਾਲੀ? ਆ ਕੇ ਦੋ ਵਜੇ ਦੀ ਸੁੱਤੀ ਲਾ ਕੇ ਏਸੀ ਰਮਾਨਾ ਨਾਲ, ਇਹ ਕੋਈ ਤਰੀਕਾ ਵਾ? ਕਰਦੀ ਮੈਂ ਅੱਜ ਇਹਦੇ ਨਾਲ ਗੱਲ। ਮੈਂ ਰੋਟੀ ਨਹੀਂ ਪਕਾਉਣੀ, ਦਫਾ ਹੋਵੇ, ਆਪੇ ਆਪਦੀ ਉੱਠ ਕੇ ਤੇ ਪਕਾ ਲੂਗੀ, ਇਹਨੂੰ ਕੀ ਬਿਮਾਰੀ ਪਈ।
ਲੈ ਸਬਜ਼ੀ ਬਣਾ ਆਈ ਹੁਣ ਵਿਹਲੀ, ਮੈਂ ਕਿਹਾ ਪਾਥੀਆਂ ਪੂਥੀਆਂ ਹੀ ਸੈੱਟ ਕਰ ਲਵਾਂ। ਕਿਤੇ ਉਹ ਤੇ ਮੈਡਮ ਨੇ ਕਿਤੇ ਜੇ ਸੁੱਤੀ ਉੱਠੀ ਤੇ ਉੱਠ ਕੇ ਫੋਨ ਵੇਖਣ ਡੈ ਪਈ ਆ। ਇੰਨਾ ਹੀ ਨਹੀਂ ਵੀ ਚੱਲ ਉੱਠ ਕੇ ਇਹੀ ਪੁੱਛ ਲਵਾਂ ਵੀ ਕੀ ਧਰਿਆ ਤੇ ਕੀ ਨਹੀਂ ਧਰਿਆ। ਦੁਖੀ ਕੀਤਾ ਇਹਨਾਂ ਸਗੋਂ। ਪਾਥੀਆਂ ਤੇ ਚੱਲ ਵਾਹਵਾ ਮੈਂ ਸਵੇਰੇ ਗੀਰਾ ਲਾ ਗਈ ਹਾਂ ਤੇ ਚੱਲ ਲੱਗੀਆਂ ਰਹਿਣਗੀਆਂ, ਦੋ ਕੁ ਲੈ ਜਾਨੀ, ਘਰੇ ਕੰਮ ਕੁੰਮ ਦੇ ਜਾਂਦੀਆਂ।
ਆਈ ਨੀ ਕਰਮੋ, ਵੇਖਾਂ ਕਰਮੋ ਕਿੱਥੇ ਵੜੀਆਂ ਜੇ। ਕਰਮੋ, ਨੀ ਕਰਮੋ, ਖਰੇ ਕਿੱਥੇ ਚਲੇ ਗਈ? ਅੱਗੇ ਬੜੀਆਂ ਬਾਜਾਂ ਲਾਈਆਂ, ਆਵਾਜ਼ ਨਹੀਂ ਦੇਣ ਡਈ। ਪਤਾ ਨਹੀਂ ਕਿੱਧਰ ਗਵਾਂਢੀਆਂ ਘਰੇ ਨਾ ਕਿੱਲੇ ਚਲੇ ਗਈ ਹੋਵੇ ਜਾਂ ਹਵੇਲੀ ਨਾ ਚਲ ਗਈ ਹੋਵੇ। ਤੇ ਵੇਹਨੀ ਆ ਬਾਹਰ ਨਾ ਹੋਵੇ। ਕਰਮੋ, ਕਰਮੋ, ਨਾ ਰਸੋਈ ਚ ਹੀ ਆ। ਇੱਥੇ ਵੀ ਹੈ ਨਹੀਂ ਆ। ਹਵੇਲੀ ਚਲੇ ਗਈ ਹੋਣੀ ਆ, ਹਵੇਲੀ ਜਾਨੀ ਆ, ਹਵੇਲੀ ਭਾਵੇਂ ਗਈ ਹੋਵੇ। ਕਰਮੋ, ਕਰਮੋ।
ਹਾਂਜੀ।
ਕੀ ਕਰਨ ਡਈ ਕਰਮੋ?
ਕੋਈ ਨਹੀਂ, ਕਰਨਾ ਕੀ, ਸਬਜ਼ੀ ਧਰ ਕੇ ਆਈ ਮੈਂ, ਹੁਣ ਪਾਥੀਆਂ ਹੀ ਥੋੜੀਆਂ ਜਿਹੀਆਂ ਵੇਖ ਲਵਾਂ।
ਮੈਂ ਉਡੀਕਣ ਡਈ ਹਾਂ, ਮੈਂ ਅੱਜ ਸਿਰ ਬੜਾ ਦਰਦ ਹੁੰਦਾ, ਬੁਖਾਰ ਜਿਹਾ, ਮੈਂ ਕਿਹਾ ਕਰਮੋ ਪਤਾ ਨੀ ਬੜੀਆਂ ਆਵਾਜ਼ਾਂ ਮਾਰੀਆਂ, ਆਵਾਜ਼ ਨੀ ਦਿੱਤੀ। ਮੈਂ ਆਖਿਆ ਚਲ ਘੁੱਟ ਚਾਹ ਬਣਾ ਦੂੰ ਫਿਰ ਮੈਂ।
ਦੀਦੀ ਆਵਾਜ਼ ਮਾਰਨ ਵਾਲੀ ਕਿਹੜੀ ਗੱਲ ਆ, ਚਾਹ ਬਣੀ ਉੱਥੋਂ ਫੜ ਕੇ ਤੁਸੀਂ ਪੀ ਲੈਂਦੇ, ਇਹ ਚ ਆਵਾਜ਼ਾਂ ਮਾਰਨ ਵਾਲੀ ਕਿਹੜੀ ਗੱਲ ਵਾ? ਰਸੋਈ ਚ ਵੜਦੇ ਤੇ ਤੁਹਾਨੂੰ ਆਪੇ ਚਾਹ ਦਿਸ ਜਾਣੀ ਸੀ ਵੀ ਉੱਥੇ ਚਾਹ ਪਈ।
ਇੱਥੇ ਆ ਉਰੇ, ਮੈਂ ਤੇਰੇ ਨਾਲ ਗੱਲ ਕਰਦੀ ਆ।
ਮੇਰੇ ਨਾਲ ਤੁਸੀਂ ਕੀ ਗੱਲ ਕਰਨੀ, ਮੇਰਾ ਨਹੀਂ ਟਾਈਮ ਹੈਗਾ, ਮੈਂ ਫੁਲਕੇ ਲਾਉਣੇ ਆ।
ਬਹਿ ਤਾਂ ਸਹੀ, ਮੈਨੂੰ ਇਹ ਨੀ ਤੇਰਾ ਕਰਮੋ ਪਤਾ ਲੱਗਦਾ ਕੀ ਹੋਇਆ ਤੈਨੂੰ, ਚਾਰ ਪੰਜ ਦਿਨ ਹੋ ਗਏ ਆ, ਤੂੰ ਉਖੜੀ ਉਖੜੀ ਜੀ ਰਹਿਨੀ ਆ।
ਮੈਨੂੰ ਤਾਂ ਦੀਦੀ ਕੁਛ ਨਹੀਂ ਹੋਇਆ, ਹੋਣਾ ਕੀ ਆ। ਇੰਨਾ
ਗੱਲ ਤੇ ਕੋਈ ਹੈਗੀ ਆ, ਕੀ ਗੱਲ ਆ ਮੈਨੂੰ ਦੱਸ ਤੇ ਸਹੀ ਨਾ ਵਿੱਚੋਂ।
ਗੋਡੇ ਗੋਡੇ ਗਰਮੀ ਆ, ਇੰਨਾ ਮੇਰੇ ਕੋ ਆਪ ਨੀ ਦੀਦੀ ਤੇ ਕੰਮ ਹੁੰਦਾ। ਹੁਣ ਤੁਸੀਂ ਦੋ ਵਜੇ ਦੇ ਆਏ ਜੇ, ਬੰਦਾ ਕੋਲੋਂ ਸਬਜ਼ੀ ਚੀਰ ਦਿੰਦਾ ਵੀ ਚੱਲ ਲਿਆ ਮੈਂ ਚੀਰਦਾ ਧਰ ਦੇ, ਬੰਦਾ ਕੋਲੋਂ ਆਟਾ ਹੀ ਗੁੰਨ ਦਿੰਦਾ। ਤੁਸੀਂ ਦੋ ਵਜੇ ਦੇ ਆ ਕੇ ਲੰਮੇ ਪਏ ਹੋ, ਮੈਂ ਲੋਹੇ ਦੀ ਥੋੜੀ ਬਣੀ ਆ ਦੀਦੀ।
ਕਰਮੋ ਤੂੰ ਮੈਨੂੰ ਕਹਿ ਦਿੰਦੀ ਸਬਜ਼ੀ ਚੀਰ ਦੇ ਤੇ ਮੈਂ ਚੀਰ ਦਿੰਦੀ।
ਲੈ ਦੀਦੀ ਮੈਂ ਹੁਣ ਕਿਹਾ ਥੋੜੀ ਪਤਾ ਲੱਗਣਾ ਵਾ।
ਤੇ ਮੈਂ ਤੈਨੂੰ ਕੱਲ ਆਖਣ ਦੇ ਮੈਂ ਸ਼ਾਮਾਂ ਨੂੰ ਕੰਮ, ਤੂੰ ਆਪ ਹੀ ਕਹਿ ਦਿੰਦੀ ਨਹੀਂ ਮੈਂ ਕਰ ਲੈਨੀ ਆ। ਨਹੀਂ ਤੇ ਮੈਂ ਤੇ ਤੈਨੂੰ ਆਖਿਆ ਮੈਂ ਕੋਲੋਂ ਕਰਾ ਦੇਨੀ ਆ।
ਦੀਦੀ ਚੱਲ ਮੈਂ ਕਹਿਨੀ ਆ, ਪਰ ਤੁਸੀਂ ਮੇਰਾ ਨਜਾਇਜ਼ ਫਾਇਦਾ ਤਾਂ ਨਾ ਨਾ ਚੁੱਕੋ। ਜੇ ਮੈਂ ਕਹਿਨੀ ਆ ਤੇ ਤੁਸੀਂ ਇਹ ਤਾਂ ਸੋਚੋ ਵੀ ਚੱਲ ਮੈਂ ਦੋ ਵਜੇ ਦੇ ਆਏ, ਚੱਲ ਤੁਸੀਂ ਘੰਟਾ ਡੇਢ ਘੰਟਾ ਰੈਸਟ ਬਹੁਤ ਹੁੰਦੀ ਆ, ਤੇ ਤੁਸੀਂ ਤੇ ਉੱਠ ਕੇ ਵੇਂਹਦੇ ਹੀ ਨਹੀਂਗੇ। ਹੁਣ ਆਏ ਜੋ ਵੀ ਤੁਸੀਂ ਇਹ ਨਹੀਂ ਆਖਿਆ ਵੀ ਲਿਆ ਮੈਂ ਕੋਲੋਂ ਕੰਮ ਕਰਦਾ, ਤੁਸੀਂ ਆਖੀ ਜਾਂਦੇ ਮੈਨੂੰ ਚਾਹ ਚਾਹ, ਰਸੋਈ ਚ ਵੜ ਕੇ ਤੇ ਵੇਖੋ ਚਾਹ ਤੇ ਬਣੀ ਹੋਈ ਆ, ਪੀ ਤੇ ਸਕਦੇ ਜੇ ਫੜ ਕੇ।
ਕੀ ਗੱਲ ਹੋ ਗਈ ਕਰਮੋ, ਇੰਨਾ ਤੂੰ ਚੰਗੀ ਹੈ, ਕੀ ਗੱਲ ਹੋ ਗਈ? ਦੋ ਤਿੰਨ ਦਿਨ ਹੋ ਗਏ ਤੂੰ ਏਦਾਂ ਹੀ ਉਖੜੀ ਉਖੜੀ ਜੀ ਰਹਿੰਦੀ। ਮੈਂ ਤੈਨੂੰ ਵੇਂਹਦੀ ਤੇ ਅੱਜ ਮੈਂ ਚੱਲ ਗੱਲ ਕਰਦੀ ਆਂ। ਗੱਲ ਤੇ ਕੋਈ ਵੀ ਨਹੀਂ ਹੋਈ ਵੇਲਾ, ਆਪਾਂ ਸਲਾਹ ਦੇ ਨਾਲ ਹੀ, ਤੂੰ ਜਿਸ ਤਰ੍ਹਾਂ ਆਖਿਆ ਆਪਾਂ ਸਲਾਹ ਦੇ ਨਾਲ ਹੀ ਕੀਤਾ।
ਕੁਛ ਨਹੀਂ ਹੋਇਆ ਦੀਦੀ।
ਗੱਲ ਤੇ ਹੈਗੀ ਜ਼ਰੂਰ ਕਰਮੋ ਕੋਈ, ਪਹਿਲਾਂ ਤੂੰ ਕਦੀ ਨਹੀਂ ਮੈਨੂੰ ਏਦਾਂ ਬੋਲਦੀ ਹਾਂ, ਤੇ ਆ ਤੈਨੂੰ ਦੋ ਤਿੰਨ ਦਿਨ ਹੋ ਗਏ ਤੇ ਮੈਂ ਤੇਰੇ ਨਾਲ ਕੀ ਕਹਿਣਾ, ਕਿਤੇ ਉਹ ਗੁਆਂਢਣ ਤਾਂ ਨਹੀਂ ਆਈ, ਉਹਦੀ ਚੁੱਕਣਾ ਚੱਕਣਾ ਤਾਂ ਨਹੀਂ ਆ ਗਈ ਤੈਨੂੰ?
ਦੀਦੀ, ਮੈਂ ਨੀ ਕਿਸੇ ਦੀ ਵੀ ਚੁੱਕਣਾ ਚਾਹੀ, ਐਵੇਂ ਨਾ ਤੁਸੀਂ ਮੇਰਾ ਨਾਂ ਲਾਈ ਜਾਇਆ ਕਰੋ ਵੀ ਉਹਦੀ ਚੁੱਕਣਾ ਚ ਆਉਂਦੀ।
ਨਹੀਂ ਕੋਈ ਤੇ ਗੱਲ ਹੈਗੀ ਕਰਮੋ, ਐਡੀ ਛੇਤੀ ਤੇਰਾ ਵਰਤੀਰਾ ਨਹੀਂ ਬਦਲਣ ਵਾਲਾ, ਤੂੰ ਇੰਨੀ ਮਾੜੀ ਨਹੀਂ ਆ, ਤੇਰਾ ਵਿਹਾਰ ਕਿਉਂ ਇੰਨਾ ਮਾੜਾ ਹੋ ਗਿਆ, ਮੈਨੂੰ ਇਹ ਨਹੀਂ ਸਮਝ ਨਹੀਂ ਆਉਂਦੀ।
ਮੇਰਾ ਵਿਹਾਰ ਨਹੀਂ ਮਾੜਾ ਆਇਆ ਦੀਦੀ, ਤੁਸੀਂ ਆਪ ਹੀ ਸੋਚੋ ਜੇ ਥੋੜਾ ਬਹੁਤਾ ਘੰਟਾ ਡੇਢ ਘੰਟਾ।
ਮੈਂ ਤੇ ਆ ਕਰਮੋ ਤੈਨੂੰ ਆਂਦੀ ਤੈਨੂੰ ਹੁਣ ਸਮਝ ਨਹੀਂ ਲੱਗਣ ਦੀ, ਜਦੋਂ ਮੈਂ ਆਉਣਾ ਮੈਂ ਤੈਨੂੰ ਆਂਦੀ ਨਹੀਂ ਸ਼ਾਮਾਂ ਨੂੰ, ਮੈਂ ਤੂੰ ਮੈਨੂੰ ਆਖਣਾ ਨਹੀਂ ਤੂੰ ਰੈਸਟ ਕਰ ਲੈ, ਮੈਂ ਕੰਮ ਨਾ ਕਰਾਂ।
ਤੇ ਦੀਦੀ ਆ ਸ਼ਾਮਾਂ ਵਾ ਤੁਹਾਡੇ ਸਾਹਮਣੇ, ਉੱਤੋਂ ਤੇ ਛੇ ਵੱਜ ਗਏ ਆ, ਕੰਮ ਤੇ ਰੋਟੀਆਂ ਦਾ ਟਾਈਮ ਹੋ ਗਿਆ। ਮੈਂ ਤੁਹਾਨੂੰ ਕੀ ਉਡੀਕਾਂ ਵੀ ਦੀਦੀ ਕਦੋਂ ਉੱਠਣ ਤੇ ਕਦੋਂ ਸਬਜ਼ੀ ਧਰਨ ਤੇ ਕਦੋਂ ਕੰਮ ਕਰੀਏ। ਤੁਸੀਂ ਆਪ ਸਿਆਣੇ, ਇਦਾਂ ਦੇ ਵੀ ਕੰਮ ਕਦੀ ਹੁੰਦੇ ਆ? ਅਸਲੋਂ ਹੱਦ ਕਰੀ ਜਾਂਦੇ ਜੀ ਤੁਸੀਂ ਤਾਂ ਬਸ ਤੁਹਾਨੂੰ ਆਪਣੀਆਂ ਹੀ ਮਰਜ਼ੀ ਖਬਰ।
ਮੈਨੂੰ ਤੇ ਤੇਰੀ ਕਰਮੋ ਸਮਝ ਹੀ ਨਹੀਂ ਆਉਂਦੀ, ਤੂੰ ਤੇ ਅਸਲੋਂ ਜ਼ਿਆਦਾ ਹੀ ਬਦਲ ਗਈ ਆ।
ਮੈਨੂੰ ਮੇਰੀ ਤਾਂ ਮੈਂ ਲੱਗੀ ਫੁਲਕੇ ਪਕਾਉਣ ਦੀਦੀ, ਉਹ ਵੀ ਨੀ ਤੁਸੀਂ ਪਕਾਉਣੇ। ਜੇ ਕਹੋ ਤੇ ਫਿਰ ਤੁਸੀਂ ਆਖ ਦਿੰਦੇ ਗੁਆਂਢਣਾਂ ਦੀ ਚੁੱਕਣਾ ਚ ਆ ਗਈ ਤੇ ਫਲਾਣੇ ਦੀ ਚੁੱਕਣਾ ਚ ਆ ਗਈ।
ਸਮਝ ਨਹੀਂ ਆਉਂਦੀ, ਪਤਾ ਨਹੀਂ ਏਦਾਂ ਬਦਲਣ ਵਾਲੀ ਨੀ ਗੀ, ਉਹਦੇ ਕਾਰਨਾਮੇ ਲੱਗਦੇ ਆ। ਪਤਾ ਨੀ ਕੀ ਗੱਲ ਹੋ ਗਈ ਆ, ਕੋਈ ਤਾਂ ਗੱਲ ਜ਼ਰੂਰ ਵਾ, ਏਡੀ ਛੇਤੀ ਕਰਮੋਂ ਬਦਲਣ ਵਾਲੀ ਨੀ ਗੀ, ਸਾਰੇ ਹੀ ਕੰਮ ਕਰ ਲੈਂਦੀ ਸੀਗੀ। ਪਤਾ ਨੀ ਕੀ, ਜਾਂ ਤੇ ਉਹਦੀ ਕੋਈ ਗੱਲ ਆ, ਜਾਂ ਤੇ ਉਹਦੀ ਚੁੱਕਣਾ ਚਾਹੀ, ਉਹ ਜ਼ਰੂਰ ਮੇਰੇ ਮਗਰੋਂ ਆਈ ਆ। ਇਹੋ ਜਿਹੇ ਕੰਮਾਂ ਤੇ ਤੇ ਮੈਂ ਸ਼ੱਕ ਨਹੀਂ ਰੱਖਦੀ, ਕੀ ਪਤਾ ਇਹੋ ਜਿਹੇ ਦਾ ਕੀ ਕਰ ਕਰਾ ਇਹਨਾਂ ਕੋਈ ਦਿੱਤਾ ਹੋਵੇ, ਏਡੀ ਕਰਮੋਂ ਨਹੀਂ ਹੋਣ ਵਾਲੀ। ਹੁਣ ਇਹਨੂੰ ਜੀਵ ਨਹੀਂ ਕਰਦਾ ਮਾੜਾ ਬੋਲਣ ਨੂੰ, ਕੀਤਾ ਤੇ ਵਾਸੀ ਨਾ ਹੋਵੇ। ਇਹ ਤੇ ਇੰਨੀ ਚੰਗੀ ਆ, ਕੁਛ ਕਰਦੀ ਆ। ਇੰਨੀ ਆਪੇ ਚਾਹ ਪੀ ਲੈਨੀ ਆ, ਹੁਣ ਇਹਨੂੰ ਕੀ ਕਵਾਂ।